ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।
ਮਾਰੂ ਮਹੱਲਾ ਪੰਜਵਾ। ਚਰਨ ਕਮਲ ਪ੍ਰਭ ਰਾਖੇ ਚੀਤ।
ਆਏ ਪ੍ਰਭ ਪਦ ਤੇ ਵਿਸਰਾਮ ਹੈ। ਚਰਨ ਕਮਲ ਪ੍ਰਭ ਰਾਖੇ ਚੀਤ।
ਹਰ ਗੁਣ ਗਾਵਹਿ ਨੀਤਾ ਨੀਤ। ਤਿਸ ਬਿਨ ਦੂਜਾ
ਤਿਸ ਬਿਨ
ਤਿਸ ਬਿਨ ਦੂਜਾ ਅਵਰ ਨਾ ਕੋਊ। ਆਦ ਮਧ ਅੰਤ ਹੈ ਸੋਊ। ਸੰਤਨ ਕੀ ਓਟ ਆਪੇ ਆਪ। ਰਹਾਉ। ਜਾ ਕੈ ਵਸ ਹੈ ਸਗਲ ਸੰਸਾਰ, ਆਪੇ ਆਪ ਆਪ ਨਿਰੰਕਾਰ। ਨਾਨਕ ਗਹਿਓ ਸਾਚਾ ਸੋਇ।
ਹਾਂਜੀ, ਨਾਨਕ ਪਦ ਤੇ ਵਿਸਰਾਮ ਲਾ ਦੋ। ਨਾਨਕ ਗਹਿਓ ਸਾਚਾ ਸੋਇ।
ਸੁਖ ਪਾਇਆ ਫਿਰ ਦੂਖ ਨਾ ਹੋਇ।
ਮਾਰੂ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਾਨ ਸੁਖ ਦਾਤਾ ਜੀਅ ਸੁਖ ਦਾਤਾ, ਤੁਮ ਕਾਹੇ ਬਿਸਾਰਿਓ ਅਗਿਆਨਥ। ਹੋਛਾ ਮਦ ਚਾਖ ਹੋਏ ਤੁਮ ਬਾਵਰ, ਦੁਲੱਭ ਜਨਮ ਅਕਾਰਥ। ਹੋਛਾ ਮਦ ਪੋਲਾ ਬੋਲਣਾ ਹੈ। ਹੋਛਾ ਮਦ ਚਾਖ ਹੋਏ ਤੁਮ ਬਾਵਰ, ਇੱਥੇ ਵਿਸਰਾਮ। ਦੁਲੱਭ ਉਚਾਰਨ ਕਰਨਾ ਹੈ। ਦੁਲੱਭ ਜਨਮ ਅਕਾਰਥ। ਰੇ ਨਰ ਐਸੀ ਕਰਹਿ ਇਆਨਥ, ਤਾਜ ਸਾਰੰਗ ਧਰ ਭ੍ਰਮ ਤੂ ਭੂਲਾ। ਮੋਹ ਲਪਟਿਓ ਦਾਸੀ ਸੰਗ ਸਾਨਥ। ਰਹਾਉ। ਧਰਣੀ ਧਰ ਤਿਆਗ ਨੀਚ ਕੁਲ ਸੇਵਹਿ, ਹਉ ਹਉ ਕਰਤ ਬਿਹਾਵਥ। ਫੂਕਟ ਕਰਮ ਕਰਹਿ ਅਗਿਆਨੀ, ਮਨਮੁਖ ਅੰਧ ਕਹਾਵਥ। ਸਤ ਹੋਤਾ ਅਸਤ ਕਰ ਮਾਨਿਆ, ਜੋ ਬਿਨਸਤ ਸੋ ਨਿਹਚਲ ਜਾਣਥ। ਪਰ ਕੀ ਕਉ ਆਪਣੀ ਕਰ ਪਕਰੀ, ਪਰ ਕੀ ਇਕੱਠਾ ਨਹੀਂ ਕਹਿਣਾ, ਪਰ ਕੀ ਕਉ ਆਪਣੀ ਕਰ ਪਕਰੀ। ਐਸੇ ਭੂਲ ਭੁਲਾਨਥ। ਖੱਤਰੀ ਬ੍ਰਾਹਮਣ ਸੂਦ ਵੈਸ, ਸਭ ਏਕੈ ਨਾਮ ਤਰਾਨਥ। ਗੁਰ ਨਾਨਕ ਉਪਦੇਸ਼ ਕਹਿਤ ਹੈ, ਜੋ ਸੁਨੈ ਸੋ ਪਾਰ ਪਰਾਨਥ।
ਮਾਰੂ ਮਹੱਲਾ ਪੰਜਵਾ। ਗੁਪਤ ਕਰਤਾ ਸੰਗ ਸੋ ਪ੍ਰਭ।
ਸੰਗ ਨਹੀਂ ਕਹਿਣਾ, ਸੰਗ ਤਾਂ ਗਲਤ ਹੋ ਜਾਏਗਾ। ਸੰਗ ਤਾਂ ਗਲੇ ਨੂੰ ਕਹਿੰਦੇ ਆ, ਸੰਗ ਹੈ। ਗੁਪਤ ਕਰਤਾ ਸੰਗ ਸੋ ਪ੍ਰਭ, ਇੱਥੇ ਵਿਸਰਾਮ ਹੈ।
ਗੁਪਤ ਕਰਤਾ ਸੰਗ ਸੋ ਪ੍ਰਭ, ਡਹਿਕਾਵੇ ਮਨ ਖਾਏ।
ਮਨਖਾਏ ਨਹੀਂ ਕਹਿਣਾ, ਪਾਠ ਹੈ ਮਨੁੱਖਾਏ। ਮੰਮੇ ਤੋਂ ਡੈਸ਼ ਦੇ ਕੇ ਡਹਿਕਾਵੇ ਮਨੁੱਖਾਏ, ਕਸ ਕੇ ਬੋਲਣਾ ਹੈ।
ਵਿਸਾਰ ਹਰ ਜੀਉ ਬਿਖੈ ਭੋਗੈ।
ਸਾਰੀ ਪੰਕਤੀ ਇਹ ਹੈ, ਗੁਪਤ ਕਰਤਾ ਸੰਗ ਸੋ ਪ੍ਰਭ, ਇੱਥੇ ਵਿਸਰਾਮ ਹੈ। ਡਹਿਕਾਵੇ ਮਨੁੱਖਾਏ। ਹਾਂ, ਮੰਮੇ ਤੋਂ ਚੱਕ ਕੇ ਨਾ ਅਧਕ ਲਾ ਕੇ ਜਿਵੇਂ ਬੋਲਦੇ ਆ ਕਸ ਕੇ, ਮਨੁੱਖਾਏ।
ਵਿਸਾਰ ਹਰ ਜੀਉ ਬਿਖੈ ਭੋਗੈ, ਤਪਤ ਥਮ ਗਲ ਲਾਏ। ਰੇ ਨਰ ਕਾਏ ਪਰ ਗ੍ਰਹਿ ਜਾਏ।
ਰੇ ਨਰ, ਇੱਥੇ ਵਿਸਰਾਮ। ਕਾਏ ਪਰ ਗ੍ਰਹਿ ਜਾਏ।
ਕੁਚਲ ਕਠੋਰ ਕਾਮ ਗਰਦਬ, ਤੁਮ ਨਹੀਂ ਸੁਣਿਓ ਧਰਮ ਰਾਏ।
ਹਾਂਜੀ, ਕੁਚਲ ਕਠੋਰ ਕਾਮ ਗਰਦਬ, ਗਰਦ ਤਪ ਨਹੀਂ ਕਹਿਣਾ, ਪੱਪਾ ਨਹੀਂ ਲਾਉਣਾ, ਗਰਦਬ ਤੁਮ ਨਹੀਂ ਸੁਨਿਓ ਧਰਮ ਰਾਏ।
ਰਹਾਉ। ਵਿਕਾਰ ਪਾਥਰ ਗਲਹਿ ਬਾਧੇ, ਨਿੰਦ ਪੋਟ ਸਰਾਏ।
ਹਾਂ, ਵਿਕਾਰ ਪਾਥਰ ਗਲਹਿ ਬਾਧੇ, ਇੱਥੇ ਵਿਸਰਾਮ ਹੈ। ਨਿੰਦ ਪੋਟ ਸਿਰਾਏ।
ਮਹਾਸਾਗਰ ਸਮੁੰਦ ਲੰਘਣਾ, ਪਾਰ ਨ ਪਰਣਾ ਜਾਏ।
ਹਾਂ, ਸਮੁੱਦ ਪਾਠ ਹੈ ਜੀ। ਮਹਾਸਾਗਰ ਸਮੁੱਦ ਲੰਘਣਾ, ਪਾਰ ਨਾ ਪਰਨਾ ਜਾਏ।
ਮਹਾਸਾਗਰ ਸਮੁੱਦ ਲੰਘਣਾ, ਪਾਰ ਨ ਪਰਣਾ ਜਾਏ। ਕਾਮ ਕ੍ਰੋਧ ਲੋਭ ਮੋਹ ਵਿਆਪਿਓ,
ਮੋਹਿ ਕਾਮ ਕ੍ਰੋਧ ਲੋਭ ਮੋਹਿ ਵਿਆਪਿਓ।
ਨੇਤਰ ਰਖੇ ਫਿਰਾਏ। ਸੀਸ ਉਠਾਵਨ ਨ ਕਬਹੂ ਮਿਲਈ, ਮਹਾ ਦੁੱਤਰ ਮਾਏ।
ਸੀਸ ਉਠਾਵਨ ਨਾ ਕਬਹੂ, ਦਲੈਂਕੜ ਹੈ। ਸੀਸ ਉਠਾਵਨ ਨਾ ਕਬਹੂ ਮਿਲਈ, ਇੱਥੇ ਵਿਸਰਾਮ। ਮਹਾਦੁੱਤਰ ਮਾਏ।
ਸੂਰ ਮੁਕਤਾ ਸਸੀ ਮੁਕਤਾ, ਬ੍ਰਹਮ ਗਿਆਨੀ ਅਲਪਾਏ।
ਇਹ ਸਸੀ ਉਚਾਰਨ ਕਰਨਾ, ਸੱਸੀ ਨਹੀਂ ਕਹਿਣਾ। ਸੂਰ ਮੁਕਤਾ ਸਸੀ ਮੁਕਤਾ, ਬ੍ਰਹਮ ਗਿਆਨੀ ਅਲਪਾਏ।
ਸੋ ਭਾਵਤ ਜੈਸੇ ਬੈਸੰਤਰ, ਅਲਪਤ ਸਦਾ ਨਿਰਮਲਾਏ।
ਨਹੀਂ, ਅਲਪਤ ਨਹੀਂ ਕਹਿਣਾ। ਸੁਭਾਵਤ ਜੈਸੇ ਬੈਸੰਤਰ, ਇੱਥੇ ਵਿਸਰਾਮ ਹੈ। ਅਲਿਪਤ, ਐੜੇ ਦੇ ਵਿੱਚ ਡੈਸ਼ ਦੇ ਕੇ ਬੋਲਣਾ। ਅਲਿਪਤ ਸਦਾ ਨਿਰਮਲਾਏ, ਨਿਰ ਤੇ ਮਲਾਏ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ, ਨਿਰਮਲਾਏ।
ਸੁਭਾਵਤ।
ਸੁਭਾਵਤ ਜੈਸੇ ਬੈਸੰਤਰ ਅਲਿਪਤ ਸਦਾ ਨਿਰਮਲਾਏ। ਜਿਸ ਕਰਮ ਖੁੱਲਿਆ ਤਿਸ ਲਹਿਆ ਪੜਦਾ।
ਖੁੱਲਿਆ ਨਹੀਂ ਕਹਿਣਾ, ਜਿਸ ਕਰਮ ਖੁੱਲਿਆ ਤਿਸ ਲਹਿਆ ਪੜਦਾ, ਪੜਦਾ ਪੋਲਾ ਪਦ ਬੋਲਣਾ।
ਜਿਨ ਗੁਰ ਪਹਿ ਮੰਨਿਆ ਸੁਭਾਏ। ਗੁਰ ਮੰਤਰ ਔਖਦ ਨਾਮ ਦੀਨਾ।
ਗੁਰ ਮੰਤਰ ਔਖਦ, ਗੁਰ ਮੰਤਰ ਔਖਦ ਨਾਮ ਦੀਨਾ, ਇੱਥੇ ਵਿਸਰਾਮ ਹੈ।
ਜਨ ਨਾਨਕ ਸੰਕਟ ਜੋਨ ਨ ਪਾਏ। ਰੇ ਨਰ ਇਨ ਬਿਦ ਪਾਰ ਪਰਾਏ। ਧਿਆਏ ਹਰ ਜੀਉ ਹੋਏ ਮਿਰਤਕ।
ਵਿਸਰਾਮ ਤੇ ਰੁਕਿਆ ਕਰੋ, ਯਮਕ ਤੇ ਠਮਕ ਤੇ ਥੋੜਾ ਜਿਹਾ ਇਸ਼ਾਰਾ ਦਿਆ ਕਰੋ।
ਤਿਆਗ ਦੂਜਾ ਭਾਉ ਰਹਾਉ ਦੂਜਾ।
ਮਾਰੂ ਮਹੱਲਾ ਪੰਜਵਾ। ਬਾਹਰ ਢੂਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਦਿਖਾਇਆ ਥਾ।
ਬਾਹਰ ਢੂਡਨ ਤੇ ਛੂਟ ਪਰੇ, ਇੱਥੇ ਵਿਸਰਾਮ। ਗੁਰ ਇੱਥੇ ਯਮਕ ਲਾ ਦੇਣੀ ਹੈ। ਘਰ ਹੀ ਮਾਹਿ ਦਿਖਾਇਆ ਥਾ, ਥਾ ਪਦ ਜਿੰਨੇ ਵੀ ਆਉਣਗੇ ਸ਼ਬਦ ਚ ਨਖੇਰ ਕੇ ਪੜ੍ਹਨੇ ਹਨ।
ਅਨੁਭਉ ਅਚਰਜ ਰੂਪ ਪ੍ਰਭ ਪੇਖਿਆ, ਮੇਰਾ ਮਨ ਛੋੜ ਨਾ ਕਤਹੂ ਜਾਇਆ ਥਾ। ਮਾਨਕ ਪਾਇਓ ਰੇ ਪਾਇਓ, ਹਰ ਪੂਰਾ ਪਾਇਆ ਥਾ।
ਇਹ ਪਾਠ ਉਚਾਰਨ ਕਰਨਾ, ਮਾਨਕ ਪਾਇਓ ਰੇ ਪਾਇਓ, ਇਉਂ ਰੇ ਪਾਇਓ ਨਹੀਂ ਕਹਿਣਾ, ਮਾਨਕ ਪਾਇਓ ਰੇ, ਇੱਥੇ ਠਮਕ, ਫਿਰ ਬੋਲਣਾ ਪਾਇਓ, ਇੱਥੇ ਵਿਸਰਾਮ। ਹਰ ਪੂਰਾ ਪਾਇਆ ਥਾ।
ਮਾਨਕ ਪਾਇਓ ਰੇ ਪਾਇਓ, ਹਰ ਪੂਰਾ ਪਾਇਆ ਥਾ। ਮੋਲ ਅਮੋਲ ਨਾ ਪਾਇਆ ਜਾਈ, ਕਰ ਕਿਰਪਾ ਗੁਰੂ ਦਿਵਾਇਆ ਥਾ। ਰਹਾਉ। ਅਦਿਸ਼ਟ ਅਗੋਚਰ ਪਾਰ ਬ੍ਰਹਮ, ਮਿਲ ਸਾਧੂ ਅਕਥ ਕਥਾਇਆ ਥਾ।
ਹਾਂ, ਇਹ ਵਿਸਰਾਮ ਪਾਰ ਬ੍ਰਹਮ ਤੇ ਹੀ ਲਾਉਣਾ ਹੈ। ਅਦਿਸ਼ਟ ਅਗੋਚਰ ਪਾਰ ਬ੍ਰਹਮ, ਮੇਲ ਸਾਧੂ ਅਕਥ ਕਥਾਇਆ ਥਾ।
ਅਨਹਦ ਸ਼ਬਦ ਦਸਮ ਦਵਾਰ ਵੱਜਿਓ, ਤਹ ਅੰਮ੍ਰਿਤ ਨਾਮ ਚੁਆਇਆ ਥਾ। ਤੋਟ ਨਾਹੀ ਮਨ ਤ੍ਰਿਸ਼ਨਾ ਬੂਝੀ, ਅਖੁੱਟ ਭੰਡਾਰ ਸਮਾਇਆ ਥਾ।
ਹਾਂਜੀ, ਤੋਟ ਨਾਹੀ ਮਨ ਤ੍ਰਿਸ਼ਨਾ ਬੂਝੀ, ਬੂਝੀ ਪੋਲਾ ਬੋਲਣਾ ਹੈ ਇੱਥੇ, ਬੂਝੀ ਨਹੀਂ ਕਹਿਣਾ ਹੈ। ਅਖੁੱਟ ਭੰਡਾਰ ਸਮਾਇਆ ਥਾ।
ਚਰਨ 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 ਗੁਰ ਸੇਵੇ, ਅਗੜ ਘੜਿਓ ਰਸ ਪਾਇਆ ਥਾ।
ਇੱਥੇ ਚਾਲ ਨਾਲ ਅਘਾੜ ਘੜਿਓ ਉਚਾਰਨ ਕਰਵਾਇਆ ਜਾਂਦਾ ਹੈ ਸੰਪਰਦਾ ਦੇ ਵਿੱਚ। ਚਰਨ ਚਰਨ।
ਚਰਨ ਗੁਰ ਸੇਵੇ ਅਘਾੜ ਘੜਿਓ ਰਸ ਪਾਇਆ ਥਾ।
ਚਰਨ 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 ਗੁਰ ਸੇਵੇ ਅਘਾੜ ਘੜਿਓ ਰਸ ਪਾਇਆ ਥਾ। ਸਹਜੇ ਆਵਾ ਸਹਜੇ ਜਾਵਾ ਸਹਜੇ ਮਾਨ ਖੇਲਾਇਆ ਥਾ। ਕਹੁ ਨਾਨਕ ਭਰਮ ਗੁਰ ਖੋਇਆ।
ਹਾਂਜੀ, ਭਰਮ ਗੁਰ ਨਹੀਂ ਕਹਿਣਾ ਹੈ। ਇਸੇ ਤਰ੍ਹਾਂ ਹੀ ਕਹੋ ਨਾਨਕ, ਇੱਥੇ ਵੀ ਥੋੜਾ ਜਿਹਾ ਰੁਕ ਕੇ ਬੋਲਣਾ ਹੈ। ਭਰਮ ਇੱਥੇ ਵੀ ਰੁਕ ਕੇ ਬੋਲਣਾ ਹੈ, ਭਰਮ ਗੁਰ ਨਹੀਂ ਕਹਿ ਦੇਣਾ ਹੈ। ਕਹੋ ਨਾਨਕ ਭਰਮ ਗੁਰ ਖੋਇਆ।
ਤਾ ਹਰ ਮਹਿਲੀ ਮਹਿਲ ਪਾਇਆ ਥਾ।
ਮਾਰੂ ਮਹੱਲਾ ਪੰਜਵਾ। ਜਿਸਹਿ ਸਾਜ ਨਿਵਾਜਿਆ ਤਿਸਹਿ ਸਿਉ ਰੋਚਨਾਹਿ। ਆਨ ਰੂਤੀ ਆਨ ਬੋਈਐ ਫਲ ਨਾ ਫੂਲੈ ਤਾਹਿ। ਰੇ ਮਨ ਵਤਰ ਬੀਜਣ ਨਾਉ ਬੋਇ ਖੇਤੀ ਲਾਇ ਮਨੁਆ ਭਲੋ ਸਮਉ ਸਵਾਉ।
ਹਾਂ, ਸਮੋ ਉਚਾਰਨ ਕਰਨਾ ਹੈ, ਸਮੋ ਨਹੀਂ ਕਹਿਣਾ। ਊੜਾ ਹੈ, ਔਂਕੜ ਲੱਗੀ ਹੈ, ਬੰਦ ਮੂੰਹ ਵਾਲਾ ਊੜਾ ਹੈ। ਭਲੋ ਸਮੋ ਸੁਆਉ।
ਰਹਾਉ। ਖੋਏ ਖਹਿੜਾ ਭਰਮ ਮਾਨ ਕਾ ਸਤਿਗੁਰ ਸਰਣੀ ਜਾਇ। ਕਰਮ ਜਿਸ ਕਉ ਧੁਰਹੁ ਲਿਖਿਆ ਸੋਈ ਕਾਰ ਕਮਾਇ। ਭਾਉ ਲਾਗਾ ਗੋਬਿੰਦ ਸਿਓ ਘਾਲ ਪਾਈ ਥਾਇ। ਖੇਤ ਮੇਰਾ ਜੰਮਿਆ ਨਿਖੁੱਟ ਨਾ ਕਬਹੂ ਜਾਇ। ਪਾਇਆ ਅਮੋਲ ਪਦਾਰਥੋ ਛੋੜ ਨਾ ਕਤਹੂ ਜਾਇ। ਕਹੋ ਨਾਨਕ ਸੁਖ ਪਾਇਆ ਤ੍ਰਿਪਤ ਰਹੇ ਆਗਾਇ।
ਮਾਰੂ ਮਹੱਲਾ ਪੰਜਵਾ। ਫੂਟੋ ਆਂਡਾ ਭਰਮ ਕਾ ਮਨ ਹੈ ਭਇਓ ਪਰਗਾਸ। ਕਾਟੀ ਬੇਰੀ ਪਗਹਿ ਤੇ ਗੁਰ ਕੀਨੀ ਬੰਦ ਖਲਾਸ। ਆਵਣ ਜਾਣ ਰਹਿਓ ਤਪਤ ਕੜਾਹਾ ਬੁਝ ਗਿਆ। ਗੁਰ ਸੀਤਲ ਨਾਮ ਦਿਓ। ਤਪਤ ਕੜਾਹਾ ਬੁਝ ਗਿਆ, ਬੁਝ ਪੋਲਾ ਬੋਲਣਾ ਹੈ। ਗਿਆ ਇੱਥੇ ਵਿਸਰਾਮ ਹੈ। ਗੁਰ ਇੱਥੇ ਯਮਕ ਲਾ ਦੇਣੀ ਹੈ। ਸੀਤਲ ਨਾਮ ਦਿਓ, ਊੜੇ ਖੁੱਲੇ ਮੂੰਹ ਵਾਲਾ। ਰਹਾਉ। ਜਬ ਤੇ ਸਾਧੂ ਸੰਗ ਭਇਆ ਤਉ ਛੋੜ ਗਏ ਨਿਗਹਾਰ। ਜਿਸ ਕੀ ਅਟਕ ਤਿਸ ਤੇ ਛੁਟੀ ਤਉ ਕਹਾ ਕਰੈ ਕੋਟਵਾਰ। ਚੂਕਾ ਭਾਰਾ ਕਰਮ ਕਾ ਹੋਏ ਨਿਹਕਰਮਾ। ਸਾਗਰ ਤੇ ਕੰਢੈ ਚੜੇ ਗੁਰ ਕੀਨੇ ਧਰਮਾ। ਸਾਗਰ ਤੇ ਕੰਢੈ ਚੜੇ, ਇੱਥੇ ਵਿਸਰਾਮ। ਗੁਰ ਇੱਥੇ ਯਮਕ ਲਾ ਦੇਣੀ ਹੈ, ਕੀਨੇ ਧਰਮਾ। ਸੱਚ ਥਾਨ ਸੱਚ ਬੈਠਕਾ ਸੱਚ ਸੁਆਉ ਬਣਾਇਆ। ਸੱਚ ਪੂੰਜੀ ਸੱਚ ਵਖਰੋ ਨਾਨਕ ਘਰ ਪਾਇਆ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।